ਜਿਹੜਾ ਨਵਾਂ ਖੇਤੀਬਾੜੀ ਮੰਡੀ ਕਰਨ ਦਾ ਖਰੜਾ ਕੇਂਦਰ ਸਰਕਾਰ ਨੇ ਰਾਜਾਂ ਸਰਕਾਰਾਂ ਨੂੰ ਭੇਜਿਆ। ਭਾਵੇਂ ਪੰਜਾਬ ਸਰਕਾਰ ਨੇ ਸਾਨੂੰ ਇਹ ਕਹਿਤਾ, ਯਕੀਨ ਦਿਵਾਤਾ ਬਈ ਅਸੀਂ ਇਹਨੂੰ ਰੱਦ ਕਰਾਂਗੇ, ਪਰ ਅਜੇ ਤੱਕ ਉਹਨਾਂ ਨੇ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਇਹਦਾ ਮਤਾ ਨਹੀਂ ਪਾਇਆ।
ਮੋਦੀ ਨੇ ਤਿੰਨੇ ਕਾਨੂੰਨ ਰੱਦ ਕਰਨ ਦੀ ਗੱਲ ਕਹੀ ਸੀ, ਉਹ ਅੱਜ ਤੱਕ ਰੱਦ ਨਹੀਂ ਹੋਈ। ਸਗੋਂ ਉਲਟਾ ਜਿਹੜਾ ਦੁਬਾਰਾ ਮੰਡੀਕਰਨ ਦਾ ਖਰੜਾ ਬਣਾਇਆ ਨੇ ਇਹਨਾਂ ਨੇ, ਉਹਦੇ ਵਿੱਚ ਉਹੀ ਪਾਤਾ। ਅਸੀਂ ਉਹਦੇ ਵਿਰੋਧ ਦੇ ਵਿੱਚ ਪੰਜਾਬ ਸਰਕਾਰ ਕੋਲੇ ਜਾਣਾ।
ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਜਿੰਨੀਆਂ ਵੀ ਪੈਂਡਿੰਗ ਮੰਗਾਂ ਜੀ, ਪੰਜਾਬ ਸਰਕਾਰ ਨੇ ਕਈ ਮੰਗਾਂ ਮੰਨੀਆਂ ਸੀ, ਉਹ ਨਹੀਂ ਪੂਰੀਆਂ ਕੀਤੀਆਂ। ਉਹਨਾਂ ਦੇ ਸਬੰਧ ਵਿੱਚ ਸੰਯੁਕਤ ਮੋਰਚੇ ਦੀ ਕਾਲ ਆ ਜੀ। ਇਹਦੇ ਵਿੱਚ 5 ਮਾਰਚ ਨੂੰ ਜਿਹੜਾ Chandigarh ਪੱਕਾ ਮੋਰਚਾ ਲੱਗਣਾ ਜੀ, ਉਹਦੇ ਸਬੰਧ ਦੇ ਵਿੱਚ ਮਤਲਬ ਫੈਸਲੇ ਜਿਹੜੇ ਲਏ ਆ।
ਕਿ ਜਦੋਂ ਅਸੀਂ Chandigarh ਚਲੇ ਗਏ, ਜਿੱਥੇ ਅਸੀਂ ਦਿੱਲੀ ਦੇ ਵਿੱਚ ਇੱਕ ਸਾਲ ਰਹਿ ਸਕਦੇ ਹਾਂ, ਇਹ ਤਾਂ ਸਾਡੀ ਇੱਕ ਹਫ਼ਤੇ ਦੀ ਗੇੜ ਆ। ਪਹਿਲਾਂ ਅਸੀਂ ਧਰਨਾ ਦੇਵਾਂਗੇ, ਉੱਥੇ ਬੰਦ ਕਰਾਂਗੇ ਸਾਰਾ, ਨਹੀਂ ਉਸ ਤੋਂ ਬਾਅਦ ਸਾਰੀਆਂ ਸੜਕਾਂ ਬੰਦ ਕਰ ਦਾਂਗੇ, ਕੋਈ ਚੀਜ਼ ਨਹੀਂ ਜਾਣ ਦੇਵਾਂਗੇ ਜਿੰਨੇ ਸਾਡੀਆਂ ਮੰਗਾਂ ਇਹ ਨਹੀਂ ਮੰਨਦੇ।
ਸਾਡੇ ਲੱਖੋਵਾਲ ਸਾਹਿਬ ਨੇ ਸਾਨੂੰ ਹੁਕਮ ਦਿੱਤਾ 5 ਤਰੀਕ ਨੂੰ ਪੱਕੇ ਧਰਨੇ ਲੱਗ ਜਾਣਗੇ। ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਵਾਈਜ਼ ਮੀਟਿੰਗਾਂ ਕਰਕੇ ਆਮ ਜਿਹੜੇ ਬਲਾਕ ਪ੍ਰਧਾਨ ਹੋਣਗੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਅਸੀਂ ਉਸ ਤਰ੍ਹਾਂ ਰਣਨੀਤੀ ਤਿਆਰ ਕਰਾਂਗੇ ਕਿ ਪੱਕੇ ਮੋਰਚੇ ਵਿੱਚ ਪੂਰੀ ਸ਼ਮੂਲੀਅਤ ਕੀਤੀ ਜਾਵੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਕਈ ਅਹਿਮ ਫੈਸਲੇ ਵੀ ਲਿੱਤੇ ਗਏ ਨੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਅਸੀਂ ਜਾਣਕਾਰੀ ਲੈ ਲੈਂਦੇ ਹਾਂ ਵੀ ਅੱਜ ਕੀ ਕੀ ਇਹਨਾਂ ਦੇ ਜਿਹੜੇ ਮੁੱਦੇ ਸੀਗੇ ਔਰ ਕੀ ਕੀ ਇਹਨਾਂ ਨੇ ਫੈਸਲੇ ਲਿੱਤੇ ਨੇ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਹਰਦਿਆਲ ਸਿੰਘ। ਇਹ ਸਾਡੀ ਅੱਜ ਮਹੀਨਾਵਾਰ ਮੀਟਿੰਗ ਜਿਹੜੀ ਪੰਜਾਬ ਦੀ ਆ, ਉਹ 10 ਤਰੀਕ ਨੂੰ ਸਾਡੀ ਇੱਥੇ ਲੱਖੋਵਾਲ ਦੇ ਦਫ਼ਤਰ 'ਚ ਹੁੰਦੀ ਹੈ ਜੀ। ਉਹ ਮਹੀਨਾਵਾਰ ਮੀਟਿੰਗ ਜਿਹੜੀ ਅੱਜ ਪੰਜਾਬ ਦੀ ਹੋਈ, ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹੇ ਇੱਥੇ ਆਏ ਜੀ।
ਤੇ ਕੁਛ ਕੋਈ ਅਹਿਮ ਫੈਸਲੇ ਵੀ ਲਿੱਤੇ ਗਏ ਇਸ ਮੀਟਿੰਗ ਦੇ ਵਿੱਚ?
ਇਹਦੇ ਵਿੱਚ 5 ਮਾਰਚ ਨੂੰ ਜਿਹੜਾ Chandigarh ਪੱਕਾ ਮੋਰਚਾ ਲੱਗਣਾ ਜੀ, ਉਹਦੇ ਸਬੰਧ ਦੇ ਵਿੱਚ ਮਤਲਬ ਫੈਸਲੇ ਜਿਹੜੇ ਲਏ ਆ, ਡਿਊਟੀਆਂ ਲਾਈਆਂ ਜ਼ਿਲ੍ਹਿਆਂ ਦੀਆਂ ਵੀ ਤੁਸੀਂ ਮਤਲਬ ਕਿੰਨੀਆਂ ਟਰਾਲੀਆਂ ਲੈ ਕੇ ਆਉਣੀਆਂ। ਹਾਂਜੀ।
5 ਮਾਰਚ ਨੂੰ ਉੱਥੇ ਜਿਹੜਾ Chandigarh ਧਰਨਾ ਲੱਗਣ ਜਾ ਰਿਹਾ, ਪੱਕਾ ਮੋਰਚਾ ਜਿਹੜਾ ਲੱਗਣ ਜਾ ਰਿਹਾ, ਉਹ ਕਿਸ ਸਬੰਧ ਦੇ ਵਿੱਚ ਲੱਗਣ ਜਾ ਰਿਹਾ ਹੈ ਤੇ ਕਿਉਂ ਲੱਗਣ ਜਾ ਰਿਹਾ?
ਇਹ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਜਿੰਨੀਆਂ ਵੀ ਪੈਂਡਿੰਗ ਮੰਗਾਂ ਜੀ, ਪੰਜਾਬ ਸਰਕਾਰ ਨੇ ਕਈ ਮੰਗਾਂ ਮੰਨੀਆਂ ਸੀ, ਉਹ ਨਹੀਂ ਪੂਰੀਆਂ ਕੀਤੀਆਂ। ਉਹਨਾਂ ਦੇ ਸਬੰਧ ਵਿੱਚ ਸੰਯੁਕਤ ਮੋਰਚੇ ਦੀ ਕਾਲ ਆ ਜੀ। ਹਾਂਜੀ।
ਸਰ, ਕਿੰਨੇ ਕੁ ਦੇਰ ਤੋਂ ਤੁਸੀਂ ਇਹ ਪੰਜਾਬ ਸਰਕਾਰ ਤੋਂ ਮੰਗਾਂ ਮੰਗਦੇ ਆ ਰਹੇ ਹੋ ਤੇ ਹੁਣ ਤੱਕ ਪੂਰੀਆਂ ਨਹੀਂ ਹੋਈਆਂ, ਤੇ ਕੀ ਲੱਗਦਾ ਵੀ ਜਿਹੜਾ 5 ਤਰੀਕ ਨੂੰ ਉੱਥੇ ਤੁਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹੋ ਤੇ ਉੱਥੇ ਜਿਹੜੀਆਂ ਹੈਗੀਆਂ ਮੰਗਾਂ ਇਹ ਤੁਹਾਡੀਆਂ ਮੰਨੀਆਂ ਜਾਣਗੀਆਂ?
ਜਦੋਂ ਦਿੱਲੀ ਸੀ ਨਾ ਜੀ ਅਸੀਂ, ਉਦੋਂ ਮੋਦੀ ਨੇ ਤਿੰਨੇ ਕਾਨੂੰਨ ਰੱਦ ਕਰਨ ਦੀ ਗੱਲ ਕਹੀ ਸੀ, ਉਹ ਅੱਜ ਤੱਕ ਰੱਦ ਨਹੀਂ ਹੋਈ। ਸਗੋਂ ਉਲਟਾ ਜਿਹੜਾ ਦੁਬਾਰਾ ਮੰਡੀਕਰਨ ਦਾ ਖਰੜਾ ਬਣਾਇਆ ਨੇ ਇਹਨਾਂ ਨੇ, ਉਹਦੇ ਵਿੱਚ ਉਹੀ ਪਾਤਾ। ਅਸੀਂ ਉਹਦੇ ਵਿਰੋਧ ਦੇ ਵਿੱਚ ਪੰਜਾਬ ਸਰਕਾਰ ਕੋਲੇ ਜਾਣਾ ਵੀ ਜਿਹੜਾ ਸਾਡਾ ਤੁਸੀਂ ਉਹ ਆਪਣਾ ਜੋ ਕੀਤਾ ਇਹਨਾਂ ਨੇ ਬਿੱਲ ਪਾਸ ਕੀਤਾ, ਉਹਨੂੰ ਵਾਪਸ ਮੋੜਿਆ ਜਾਵੇ ਤੇ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਜਾਵੇ।
ਜਿਹੜੀ ਕੇਂਦਰ ਸਰਕਾਰ ਦੀਆਂ ਜਿਹੜੀਆਂ ਮੰਨ ਲਓ ਨੀਤੀਆਂ ਸੀਗੀਆਂ ਤੇ ਉਦੋਂ ਬਾਅਦ ਜਿਹੜੇ ਪੰਜਾਬ ਸਰਕਾਰ ਦੀਆਂ ਨੀਤੀਆਂ ਸੀ, ਜੋ ਪੰਜਾਬ ਸਰਕਾਰ ਕਰ ਸਕਦੀ ਸੀ, ਕੀ ਉਹ ਪੰਜਾਬ ਸਰਕਾਰ ਆਪਣੇ ਵਾਅਦਿਆਂ ਉੱਤੇ ਪੂਰੀ ਉਤਰੀ ਹੈ ਕਿ ਨਹੀਂ?
ਨਹੀਂ ਜੀ, ਸਗੋਂ ਉਦੋਂ ਅਗਾਂਹ ਭੈੜੀ ਹੋ ਕੇ ਚੱਲੀ।
ਕੋਈ ਵੀ ਸਾਡੀ ਜਿਹੜੀ ਗੱਲ ਨਹੀਂ ਸੁਣੀ ਜੀ, ਨਾ ਹੀ ਕੀਤੀ। ਜਿਹੜੀਆਂ ਗੱਲਾਂ ਕਹਿੰਦੇ ਸੀ ਕਰਾਂਗੇ ਅਸੀਂ, ਸਰਕਾਰ ਬਣ ਲੈਣ ਦਿਓ, ਰਿਸ਼ਵਤ ਵੀ ਉਵੇਂ, ਸਾਰੇ ਕੰਮ ਕਾਰ ਉਸੇ ਤਰ੍ਹਾਂ ਹੀ ਚੱਲੀ ਜਾਂਦੇ ਆ ਜੀ।
ਸਰ, ਤੁਸੀਂ ਜਿਹੜਾ ਹੁਣ ਮੋਰਚਾ ਪੱਕਾ ਲਾਉਣ ਜਾ ਰਹੇ ਹੋ Chandigarh ਦੇ 5 ਤਰੀਕ ਨੂੰ, ਤੇ ਵੈਸੇ ਤਾਂ ਅਸੀਂ ਚਾਹੁੰਦੇ ਹਾਂ ਵੀ ਸਾਰਾ ਪੰਜਾਬ ਹੀ ਚਾਹੁੰਦਾ ਵੀ ਤੁਹਾਡੀਆਂ ਮੰਗਾਂ ਮੰਨੀਆਂ ਜਾਣ, ਕਿਉਂਕਿ ਕਿਸਾਨ ਹੈ ਤਾਂ ਸਾਰੇ ਹਰ ਇੱਕ ਇਨਸਾਨ ਹੈ। ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਦਰ-ਬਦਰ ਮਤਲਬ ਧਰਨੇ ਲੱਗਣਗੇ। ਪਹਿਲੀ ਗੱਲ ਤਾਂ ਇਹ ਵੀ ਧਰਨਾ ਜਿਹੜਾ ਚੱਕਿਆ ਨਹੀਂ ਜਾਊਗਾ ਸਰਕਾਰ ਜਿੰਨਾ ਚਿਰ ਹਾਂ ਨਹੀਂ ਕਰਦੀ, ਕਿਉਂਕਿ ਅੱਗੇ ਸਰਕਾਰਾਂ ਆਨਾ ਕੰਨੀ ਕਰੀ ਜਾਂਦੀਆਂ। ਇਸ ਕਰਕੇ ਅੱਜ ਪੂਰਾ ਜ਼ੋਰ ਸ਼ੋਰ ਨਾਲ ਇਹ ਮੁੱਦਾ ਉਠਾਇਆ ਗਿਆ ਔਰ 5 ਤਰੀਕ ਦਾ ਪੰਜਾਬ ਦੇ ਪ੍ਰਧਾਨ ਸਾਹਿਬ ਨੇ ਜੋ ਵੀ ਆਰਡਰ ਦਿੱਤਾ, ਸਾਰੇ ਕਿਸਾਨ ਉਹਦੇ ਨਾਲ ਪੂਰਾ ਦੂਜਾ ਸਾਥ ਦੇਣਗੇ।
Chandigarh ਦੇ ਵਿੱਚ ਪੱਕਾ ਮੋਰਚਾ ਲੱਗਣ ਜਾ ਰਿਹਾ ਆ ਤੇ ਉਹਦੀ ਕੀ ਪਲੈਨਿੰਗ ਹੈਗੀ ਆ, ਕਿਸ ਹਿਸਾਬ ਨਾਲ ਜਿਹੜੇ ਤੁਹਾਡਾ ਕੋਈ ਪਲਾਨ ਕੀਤਾ ਗਿਆ ਆ?
ਪਲਾਨ ਕੀਤਾ ਗਿਆ ਸਾਨੂੰ, ਪਹਿਲੀ ਗੱਲ ਤਾਂ ਸਾਡੇ ਲੱਖੋਵਾਲ ਸਾਹਿਬ ਨੇ ਸਾਨੂੰ ਹੁਕਮ ਦਿੱਤਾ 5 ਤਰੀਕ ਨੂੰ ਪੱਕੇ ਧਰਨੇ ਲੱਗ ਜਾਣਗੇ। ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਵਾਈਜ਼ ਮੀਟਿੰਗਾਂ ਕਰਕੇ ਆਮ ਜਿਹੜੇ ਬਲਾਕ ਪ੍ਰਧਾਨ ਹੋਣਗੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਅਸੀਂ ਉਸ ਤਰ੍ਹਾਂ ਰਣਨੀਤੀ ਤਿਆਰ ਕਰਾਂਗੇ ਕਿ ਪੱਕੇ ਮੋਰਚੇ ਵਿੱਚ ਪੂਰੀ ਸ਼ਮੂਲੀਅਤ ਕੀਤੀ ਜਾਵੇ।
ਹੋਰ ਵੀ ਕੀ ਅਗਲਾ ਸਟੈਪ ਕੀ ਹੋਊਗਾ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਅਗਲਾ ਸਟੈਪ ਪੱਕਾ ਧਰਨਾ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਲਾਇਆ ਸੀ ਉਸ ਤਰ੍ਹਾਂ ਲਾ ਕੇ ਅਸੀਂ ਜਿੰਨਾ ਚਿਰ ਸਾਡਾ ਮੋਰਚਾ ਫਤਿਹ ਨਹੀਂ ਹੁੰਦਾ ਉਨਾ ਚਿਰ ਅਸੀਂ ਨਹੀਂ ਉਠਾਂਗੇ।
ਲੱਗਦਾ ਵੀ ਪੰਜਾਬ ਸਰਕਾਰ ਮੰਗਾਂ ਮੰਨ ਲੇਗੀ?
ਹੋ ਸਕਦਾ, ਕਿਉਂਕਿ ਜਿਹੜੀ ਸਾਡੀ ਇੱਕ ਮੋਗੇ ਰੈਲੀ ਕੀਤੀ ਗਈ ਸੀ, ਕਾਨਫਰੰਸ ਕੀਤੀ ਗਈ ਸੀ, ਵਧੀਆ ਮਹਾਪੰਚਾਇਤ ਹੋਈ ਸੀਗੀ, ਉਹਦੇ ਵਿੱਚ ਸਾਨੂੰ ਆਉਣ ਸਾਰ ਹੀ ਭਗਵੰਤ ਮਾਨ ਦੇ ਕੰਨ ਖੜ੍ਹੇ ਹੋ ਗਏ ਸੀ। ਅਗਲੇ ਦਿਨ ਹੀ ਬਿਆਨ ਦਿੱਤਾ ਸੀ, ਅਸੀਂ ਜਿਹੜਾ ਕਾਨੂੰਨ ਖਰੜਾ ਤਿਆਰ ਕੀਤਾ ਉਹਨੂੰ ਵਾਪਸ ਲੈਂਦੇ ਹਾਂ।
ਬਹੁਤ ਬਹੁਤ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ Chandigarh ਦੇ ਵਿੱਚ ਇੱਕ ਪੱਕਾ ਮੋਰਚਾ ਜਿਹੜਾ ਲਗਾਇਆ ਜਾ ਰਿਹਾ ਹੈ ਤੇ ਪੰਜਾਬ ਸਰਕਾਰ ਤੋਂ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਨੂੰ ਦੱਸੀਆਂ ਜਾਣੀਆਂ ਆ ਤੇ ਜਾਣਕਾਰੀ ਲੈ ਲੈਣ। ਸਰ, ਕੀ ਪੂਰਾ ਮਾਮਲਾ ਹੈਗਾ ਤੇ ਪੱਕਾ ਮੋਰਚਾ ਕਿੱਥੇ ਲੱਗਣ ਜਾ ਰਿਹਾ ਤੇ ਕਦੋਂ ਲੱਗਣ ਜਾ ਰਿਹਾ ਤੇ ਕੀ ਕੀ ਮੰਗਾਂ ਨੇ ਤੁਹਾਡੀਆਂ?
ਇਹ ਐਸਕੇਐਮ ਦਾ ਫੈਸਲਾ ਪਿਛਲੀ 24-25 ਜਨਵਰੀ ਨੂੰ ਐਸਕੇਐਮ ਦੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਸੀ, ਐਸਕੇਐਮ ਭਾਰਤ ਦੀ। ਉਹਦੇ 'ਚ ਫੈਸਲਾ ਹੋਇਆ ਸੀ ਜਿਹੜਾ ਨਵਾਂ ਖੇਤੀਬਾੜੀ ਮੰਡੀ ਕਰਨ ਦਾ ਖਰੜਾ ਕੇਂਦਰ ਸਰਕਾਰ ਨੇ ਰਾਜਾਂ ਸਰਕਾਰਾਂ ਨੂੰ ਭੇਜਿਆ ਵੀ ਇਹਨਾਂ ਨੂੰ ਤੁਸੀਂ ਤਸਦੀਕ ਕਰਕੇ ਭੇਜੋ। ਉਹਦੇ ਲਈ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਸੱਦੋ ਅਤੇ ਇਹਦੇ ਖਿਲਾਫ ਤੁਸੀਂ ਮਤਾ ਪਾ ਕੇ ਭੇਜੋ ਵੀ ਸਾਨੂੰ ਮਨਜ਼ੂਰ ਨਹੀਂ ਹੈਗਾ, ਇਹਦੇ ਨਾਲ ਸਾਡੀਆਂ ਮੰਡੀਆਂ ਟੁੱਟ ਜਾਣਗੀਆਂ, ਇਹਦੇ ਨਾਲ ਸਾਡਾ ਸਾਰਾ ਅਰਥਚਾਰਾ ਖਰਾਬ ਹੋ ਜਾਊਗਾ ਅਤੇ ਵੱਡਾ ਕਿਸਾਨ ਮਜ਼ਦੂਰਾਂ ਦਾ, ਵਪਾਰੀਆਂ ਦਾ ਇੱਕ ਵੱਡਾ ਨੁਕਸਾਨ ਇਹਦੇ ਨਾਲ ਹੋ ਜਾਊਗਾ। ਪਰ ਅਜੇ ਤੱਕ ਪੰਜਾਬ ਸਰਕਾਰ ਨੇ ਇਹ ਮਤਾ ਪਾ ਕੇ ਨਹੀਂ ਭੇਜਿਆ। ਭਾਵੇਂ ਪੰਜਾਬ ਸਰਕਾਰ ਨੇ ਸਾਨੂੰ ਇਹ ਕਹਿਤਾ, ਯਕੀਨ ਦਿਵਾਤਾ ਬਈ ਅਸੀਂ ਇਹਨੂੰ ਰੱਦ ਕਰਾਂਗੇ, ਪਰ ਅਜੇ ਤੱਕ ਉਹਨਾਂ ਨੇ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਇਹਦਾ ਮਤਾ ਨਹੀਂ ਪਾਇਆ। ਇਹਦੇ ਕਰਕੇ ਅਸੀਂ ਸਾਰੇ ਦੇਸ਼ ਦੇ ਵਿੱਚ ਇੱਕ ਪੱਕੇ ਮੋਰਚੇ, ਜਿੰਨਾ ਚਿਰ ਇਹ ਮਤੇ ਨਹੀਂ ਪੈਂਦੇ, ਉਹ ਅਸੀਂ ਲਾਉਣ ਜਾ ਰਹੇ ਹਾਂ। ਉਹਦੇ ਤਹਿਤ ਪੰਜਾਬ ਦੇ ਵਿੱਚ ਅਸੀਂ ਜਿਹੜਾ 5 ਮਾਰਚ ਨੂੰ Chandigarh ਦੇ ਵਿੱਚ ਇਹ ਮਤੇ ਦੇ ਖਿਲਾਫ ਇਜਲਾਸ ਸੱਦਣ ਲਈ ਅਤੇ ਇੱਕ ਸਾਡੀਆਂ 10-12 ਮੰਗਾਂ ਹੋਰ ਨੇ ਜਿਹੜੀਆਂ ਪਿਛਲੇ 2 ਸਾਲ ਪਹਿਲਾਂ ਜਦ ਅਸੀਂ Chandigarh ਦਾ ਘਿਰਾਓ ਕੀਤਾ ਸੀ 3 ਦਿਨ ਦਾ, ਉਹਦੇ 'ਚ ਜਿਵੇਂ ਮੰਗਾਂ ਸੀ, ਅਵਾਰਾ ਡੰਗਰਾਂ ਦੀ ਗੱਲ ਸੀ, ਵਨ ਟਾਈਮ ਸੈਟਲਮੈਂਟ ਦੀ ਗੱਲ ਸੀਗੀ, ਸਾਡੇ ਜ਼ਮੀਨਾਂ ਦੀ ਨਿਸ਼ਾਨਦੇਹੀ, ਸਾਡੇ ਇੰਤਕਾਲਾਂ ਦੀ ਗੱਲ ਸੀਗੀ, ਕੋਈ ਸਾਨੂੰ ਜਿਹੜਾ ਹੜ੍ਹ ਮਾਰ ਕੇ ਆਫਤਾਂ ਆ ਗਈਆਂ ਸੀ, ਉਹ ਨਹੀਂ ਸੀ ਮਿਲਿਆ। ਹੁਣ ਸਾਡਾ ਝੋਨਾ ਲੁੱਟ ਲਿਆ ਗਿਆ। ਉਹ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧ ਰੱਖਦੀਆਂ ਨੇ। ਉਹਦੇ ਲਈ ਅਸੀਂ ਇੱਕ ਪੱਕਾ ਮੋਰਚਾ ਸਾਰੀਆਂ ਪਾਰਟੀਆਂ ਰਲ ਕੇ, ਜਿਹ 'ਚ ਹਜ਼ਾਰਾਂ ਕਿਸਾਨ ਟਰੈਕਟਰ ਟਰਾਲੀਆਂ ਸਮੇਤ Chandigarh ਬਹੀਰਾਂ ਘੱਤਣਗੇ, ਓਨਾ ਚਿਰ ਤੱਕ ਉੱਥੇ ਬੈਠੇ ਰਹਿਣਗੇ ਜਿੰਨਾ ਚਿਰ ਤੱਕ ਸਾਡੀਆਂ ਇਹ ਮੰਗਾਂ ਦਾ ਹੱਲ ਤੇ ਨੋਟੀਫਿਕੇਸ਼ਨ ਨਹੀਂ ਹੁੰਦਾ।
ਠੀਕ ਹੈ ਜੀ, ਧੰਨਵਾਦ। ਸਰ, ਕੀ ਕਹਿਣਾ ਚਾਹੁੰਦੇ ਹੋ, ਮੰਨ ਲਓ ਸਰਕਾਰ ਮੰਗਾਂ ਨਹੀਂ ਮੰਨਦੀ ਜਾਂ ਦੇਰੀ ਕਰਦੀ ਹੈ ਤੇ ਅਗਲਾ ਫਿਰ ਕੀ ਸਟੈਪ ਹੋਏਗਾ ਤੁਹਾਡਾ?
ਅਗਲਾ ਸਾਡਾ ਇਹੀ ਸਟੈਪ ਹੋਏਗਾ ਕਿ ਜਦੋਂ ਅਸੀਂ Chandigarh ਚਲੇ ਗਏ, ਜਿੱਥੇ ਅਸੀਂ ਦਿੱਲੀ ਦੇ ਵਿੱਚ ਇੱਕ ਸਾਲ ਰਹਿ ਸਕਦੇ ਹਾਂ, ਇਹ ਤਾਂ ਸਾਡੀ ਇੱਕ ਹਫ਼ਤੇ ਦੀ ਖੇਡ ਆ। ਪਹਿਲਾਂ ਅਸੀਂ ਧਰਨਾ ਦੇਵਾਂਗੇ, ਉੱਥੇ ਬੰਦ ਕਰਾਂਗੇ ਸਾਰਾ, ਨਹੀਂ ਉਹ ਤੋਂ ਬਾਅਦ ਸਾਰੀਆਂ ਸੜਕਾਂ ਬੰਦ ਕਰ ਦਾਂਗੇ ਅਸੀਂ। ਕੋਈ ਚੀਜ਼ ਨਹੀਂ ਜਾਣ ਦੇਵਾਂਗੇ ਜਿੰਨੇ ਸਾਡੀਆਂ ਮੰਗਾਂ ਇਹ ਨਹੀਂ ਮੰਨਦੇ।
5 ਤਰੀਕ ਨੂੰ Chandigarh ਵਿਖੇ ਜਿਹੜਾ ਪੱਕਾ ਮੋਰਚਾ ਕਿਸਾਨ ਜਥੇਬੰਦੀਆਂ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਕਿਸਾਨ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਅੱਗੇ ਰੱਖੇਗੀ ਤੇ ਇਹਨਾਂ ਨੂੰ ਉਮੀਦ ਹੈਗੀ ਹੈ ਵੀ ਪੰਜਾਬ ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਮੰਨ ਲਏਗੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.